ਦੋਸਤੋ, ਤੁਸੀਂ ਬਹੁਤ ਵਾਰ ਸਾਡੇ ਚੋਂ ਕਈ ਲੋਕ ਬਾਬਿਆਂ ਕੋਲ ਜਾਂਦੇ ਨੇ ਤੇ ਬਾਬੇ ਉਹਨੂੰ ਬੜੇ ਵਹਿਮਾਂ 'ਚ ਪਾਉਂਦੇ ਨੇ, ਕਹਿੰਦੇ ਵੀ ਤੁਹਾਡੇ ਇਹ ਬਾਪੂ ਨੇ ਕਰਿਆ ਸੀਗਾ, ਇਹ ਤੁਹਾਡੇ ਤੋਂ ਭੁੱਲ ਹੋ ਗਈ, ਇਹ ਤੁਹਾਡੇ ਪਰਿਵਾਰ 'ਤੇ ਪੈ ਗਈ ਤੇ ਇਹਦਾ ਆਹ ਉਪਾਅ ਹੈ, ਤੁਸੀਂ ਆਹ ਕਰ ਦਿਓ, ਹੈ ਨਾ, 100 ਟੂਣੇ ਟੱਪੇ ਕਰਦੇ ਨੇ। ਪਰ ਸਾਡੀ ਗੁਰਬਾਣੀ ਜਿਹੜੀ ਹੈਗੀ ਆ ਨਾ, ਸ਼ਾਇਦ ਅਸੀਂ ਉਹਨੂੰ ਸੁਣਿਆ ਹੀ ਨਹੀਂ। ਸਾਡੀ ਗੁਰਬਾਣੀ, ਸਾਡੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਗੁਰੂ ਸਾਹਿਬ ਕਹਿੰਦੇ ਵੀ ਇਹ ਜਿਹੜਾ ਬੀਜਿਆ ਹੁੰਦਾ ਕਰਮਾਂ ਦਾ ਨਾ, ਉਹ ਸਿਰਫ ਆਪਣਾ ਹੀ ਹੁੰਦਾ। ਇਹ ਨਹੀਂ ਹੈਗਾ ਵੀ ਇਹ ਤੁਹਾਡਾ ਬੀਜਿਆ ਤੁਹਾਡੇ ਬੱਚਿਆਂ 'ਤੇ ਪੈ ਜਾਊਗਾ। ਜੇ ਤੁਸੀਂ ਬੀਜਿਆ, ਇਹਨੂੰ ਵੱਢੋਗੇ ਵੀ ਤੁਸੀਂ। ਜੋ ਕਰਮ ਤੁਸੀਂ ਕਰੋਗੇ, ਉਹਦੇ ਫਲ ਵੀ ਤੁਹਾਨੂੰ ਭੁਗਤਣਾ ਪੈਣਾ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਵੋ। ਤਾਂ ਜਿੰਨਾ ਚਿਰ ਇਹ ਪੂਰਾ ਨਹੀਂ ਹੁੰਦਾ, ਠੀਕ ਹੈ, ਓਨਾ ਚਿਰ ਤੁਹਾਡਾ ਜਨਮ ਹੁੰਦਾ ਰਹਿੰਦਾ, ਆਉਣ ਜਾਣ ਬਣਿਆ ਰਹਿੰਦਾ, ਆਵੋ ਜਾਓ। ਬਹੁਤੇ ਸਾਰੇ ਲੋਕ ਸਾਨੂੰ ਇਹ ਵੀ ਕਹਿ ਦਿੰਦੇ ਨੇ, ਹੈ ਨਾ, ਵੀ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ ਵੀ ਯਾਰ ਫਲਾਣਾ ਬੰਦਾ ਤਾਂ ਇੰਨੇ ਪਾਪ ਕਰਦਾ ਹੈ, ਠੀਕ ਹੈ, ਤੇ ਯਾਰ ਉਹ ਬੜਾ ਸੁਖੀ ਹੈ, ਅਸੀਂ ਇੰਨੇ ਪੁੰਨ ਕਰਮ ਕਰਦੇ ਹਾਂ, ਠੀਕ ਹੈ, ਤੇ ਸਾਨੂੰ ਫਿਰ ਵੀ ਇੰਨਾ ਬੁਰਾ ਦੇਖਣਾ ਪੈਂਦਾ। ਸੋ ਇਹਦਾ ਵੀ ਜਵਾਬ ਗੁਰੂ ਸਾਹਿਬ ਦਿੰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤਾਂ ਜਿਹੜੇ ਕਰਮ ਨੇ ਨਾ, ਉਹਨਾਂ ਦਾ ਫਲ ਹੈ ਜਿਹੜਾ, ਉਹ ਕੇ ਨੇੜੇ ਕੇ ਦੂਰ। ਕਈਆਂ ਦਾ ਤਾਂ ਮੈਂ ਉਸ ਜਵਾਬ 'ਤੇ ਆਉਣਾ ਜਦੋਂ ਲੋਕ ਆਪਾਂ ਨੂੰ ਇਹ ਕਹਿੰਦੇ ਨੇ ਵੀ ਫਲਾਣਾ ਬੰਦਾ ਤਾਂ ਬਹੁਤ ਬੁਰਾ ਕਰਦਾ, ਉਹਦਾ ਚੰਗਾ ਕਿਉਂ ਹੋ ਰਿਹਾ? ਸੋ ਕਾਰਨ ਇਹ ਹੁੰਦਾ ਵੀ ਕਈਆਂ ਦਾ ਪਿਛਲੇ ਜਨਮਾਂ ਦਾ ਹਿਸਾਬ ਇਸੇ ਜਨਮ 'ਚ ਬੈਲੈਂਸ ਹੋ ਜਾਂਦਾ। ਸੋ ਕਈਆਂ ਨੂੰ ਪਿਛਲੇ ਜਨਮਾਂ ਦਾ ਹਿਸਾਬ ਜਿਹੜਾ ਇਸ ਜਨਮ 'ਚ ਪੂਰਾ ਨਹੀਂ ਹੁੰਦਾ, ਹੋਰ ਜਨਮ ਲੈਣਾ ਪੈਂਦਾ। ਸੋ ਜਿਹਦਾ ਜਿਹਦਾ ਤਾਂ ਇਸ ਜਨਮ 'ਚ ਪੂਰਾ ਹੋ ਜਾਂਦਾ ਹਿਸਾਬ, ਤਾਂ ਉਹਨੂੰ ਪਿਛਲੇ ਕਰਮਾਂ ਦਾ, ਚਾਹੇ ਹੁਣ ਉਹ ਬੁਰਾ ਕਰ ਰਿਹਾ, ਪਰ ਉਹਨੂੰ ਪਿਛਲੇ ਜਨਮਾਂ ਦਾ ਚੰਗਾ ਜਿਹੜਾ ਉਹ ਮਿਲ ਰਿਹਾ ਹੁੰਦਾ। ਸਾਡਾ ਕਈ ਵਾਰ ਹਿਸਾਬ ਪੂਰਾ ਨਹੀਂ ਹੋਇਆ ਹੁੰਦਾ, ਤਾਂ ਅਸੀਂ ਪਿਛਲੇ ਕਰਮਾਂ ਦੇ ਅਕੋਰਡਿੰਗ, ਜਿਹੜੇ ਚੰਗੇ ਕਰਮ ਕਰਨ ਦੇ ਬਾਵਜੂਦ ਵੀ ਅਸੀਂ ਪਿਛਲੇ ਕਰਮਾਂ ਦੇ ਅਕੋਰਡਿੰਗ ਆਪਣੇ ਆਪ ਨੂੰ ਭੋਗ ਰਹੇ ਹੁੰਦੇ ਹਾਂ। ਸੋ ਸਾਡੀ ਅਰਦਾਸ ਇਹ ਬਣਦੀ ਹੈ, ਅਸੀਂ ਪਰਮਾਤਮਾ ਨੂੰ ਅਰਦਾਸ ਇਹ ਕਰੀਏ ਵੀ ਹੇ ਪਾਤਸ਼ਾਹ, ਵੀ ਸਾਡੇ ਜਿਹੜੇ ਜਨਮਾਂ ਦੇ ਲੇਖੇ ਜੋਖੇ ਨੇ ਤੂੰ ਸਾਨੂੰ ਪੂਰੇ ਕਰ ਦੇ, ਸਾਡਾ ਹਿਸਾਬ ਕਰ ਦੇ, ਤਾਂ ਕਿ ਅਸੀਂ ਇਸੇ ਜਨਮ 'ਚ ਜੇ ਸਾਡਾ ਹਿਸਾਬ ਹੋ ਜੇ ਪਿਛਲਾ, ਪਿਛਲੀਆਂ ਭੁਗਤ ਲਈਏ, ਤੇ ਹੁਣ ਜੇ ਅਸੀਂ ਚੰਗਾ ਕਰਦੇ ਹਾਂ ਤਾਂ ਉਹਦੇ ਸਾਨੂੰ ਫਲ ਮਿਲ ਜਾਣਗੇ। ਸੋ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੇ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ ਤਾਂ ਬਹੁਤ ਕੁਛ ਨਿਕਲ ਕੇ ਆਉਂਦਾ ਹੈ। ਸੋ ਇਸ ਕਰਕੇ ਤੁਸੀਂ ਆਪਣੇ ਕਰਮ ਆਪ ਬੀਜਣੇ ਨੇ ਤੇ ਆਪ ਹੀ ਵੱਢਣੇ ਨੇ। ਕਿਸੇ ਬਾਬਿਆਂ ਦੇ ਚੱਕਰ 'ਚ ਪੈਣ ਦੀ ਕੋਈ ਲੋੜ ਨਹੀਂ। ਆਪਣਾ ਕਰਮ ਆਪ ਕਰੋ, ਉਹਦੇ ਫਲ ਦੀ ਵੀ ਤਿਆਰੀ ਖੁਦ ਕਰ ਲਓ। ਜੇ ਕਿਸੇ ਨੂੰ ਖੁਸ਼ ਕਰੋਗੇ ਤਾਂ ਖੁਸ਼ ਰਹੋਗੇ, ਜੇ ਕਿਸੇ ਦੇ ਦੁੱਖ 'ਚ ਤੁਸੀਂ ਖੁਸ਼ ਹੋਵੋਗੇ ਤਾਂ ਪਰਮਾਤਮਾ ਤੁਹਾਨੂੰ ਉਹ ਦਿਨ ਦਿਖਾਊਗਾ ਜ਼ਰੂਰ। ਸੋ ਇਸ ਕਰਕੇ ਅਸੀਂ ਆਪਣੇ ਆਪ ਨੂੰ, ਪਹਿਲ ਆਪਣੇ ਆਪ ਤੋਂ ਸ਼ੁਰੂ ਕਰੀਏ, ਆਪਣੇ ਆਪ ਨੂੰ ਸੁਧਾਰੀਏ।